ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ ਭਾਸਕਰ ਨਿਊਜ਼ ਲਾਈਨ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਯੂਨੀਵਰਸਿਟੀ ਦੀ ਸੀਨੇਟ ਅਤੇ ਸਿੰਡੀਕੇਟ ਨੂੰ ਭੰਗ ਕਰਨ ਸੰਬੰਧੀ ਨੋਟੀਫਿਕੇਸ਼ਨ ਨੂੰ ਲੈ ਕੇ ਪੰਜਾਬ ਦੀਆਂ ਕਈ ਜਥੇਬੰਦੀਆਂ, ਰਾਜਨੀਤਿਕ ਨੇਤਾਵਾਂ ਅਤੇ ਬੁੱਧੀਜੀਵੀਆਂ ਵੱਲੋਂ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤੇ ਜਾਣਗੇ। ਇਸ ਸਥਿਤੀ ਨੂੰ ਦੇਖਦੇ ਹੋਏ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ 10 ਅਤੇ 11 ਨਵੰਬਰ 2025 ਯਾਨੀ 2 ਦਿਨਾਂ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 10 ਤਰੀਕ ਨੂੰ ਜਾਣੀ ਸੋਮਵਾਰ ਨੂੰ ਇੱਕ ਮਾਸ ਕਾਲ ਦਿੱਤੀ ਹੋਈ ਸੀ ਵੀ ਯੂਨੀਵਰਸਿਟੀ ਨੂੰ ਬੰਦ ਕਰਾਂਗੇ ਤੇ ਇੱਥੇ ਸੈਨੇਟ ਦੀ ਬਹਾਲੀ ਲਈ ਜਿਹੜੀ ਸੰਘਰਸ਼ ਦੀ ਜਿਹੜੀ ਲੜਾਈ ਹੈ, ਉਹ ਅੱਗੇ ਲੈ ਕੇ ਜਾਵਾਂਗੇ। ਪਰ ਪ੍ਰਸ਼ਾਸਨ ਨੇ 10 ਤੇ 11 ਤਰੀਕ ਦੀ ਛੁੱਟੀ ਐਲਾਨ ਦਿੱਤੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਹੀ ਘਰਾਂ ਨੂੰ ਚਲੇ ਜਾਣ। ਇਹਦੇ ਨਾਲ ਨਾਲ ਇਹਨਾਂ ਨੇ ਹੋਸਟਲਾਂ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ। ਇਹਨਾਂ ਨੇ ਸਵੇਰ ਤੋਂ ਯੂਨੀਵਰਸਿਟੀ ਦੇ ਗੇਟਾਂ ਤੇ ਬੈਰੀਕੇਡਿੰਗ ਕੀਤੀ ਹੋਈ ਸੀ ਕਿ ਵੀ ਬਾਹਰੋਂ ਕੋਈ ਵੀ ਨਾ ਆ ਸਕੇ, ਤੁਸੀਂ ਜੇ ਪ੍ਰੋਟੈਸਟ ਕਰਨ ਵੀ ਆਉਣਾ ਤਾਂ ਤੁਸੀਂ ਬਿਨਾਂ ਆਈਡੀ ਕਾਰਡ ਦੇ ਨਹੀਂ ਆ ਸਕਦੇ। ਇਹ ਸਾਰੀਆਂ ਚੀਜ਼ਾਂ ਜਿਹੜੀ ਪ੍ਰਸ਼ਾਸਨ ਅੱਜ ਕਰਨ ਤੇ ਮਜਬੂਰ ਹੋ ਰਹੀ ਹੈ, ਉਹ ਇਸ ਕਰਕੇ ਹੋ ਰਹੀ ਹੈ ਕਿ ਪ੍ਰਸ਼ਾਸਨ ਅੱਜ ਡਰਦਾ ਹੈ। ਉਹ ਡਰਦਾ ਹੈ ਵੀ ਅੱਜ ਵਿਦਿਆਰਥੀ ਨੌਜਵਾਨਾਂ ਦੇ ਇਕੱਠ, ਲੋਕਾਂ ਦੇ ਇਕੱਠ ਅਜੇ ਇੰਨੇ ਜ਼ਿਆਦਾ ਹੋਣਗੇ ਵੀ ਇਹਨਾਂ ਤੋਂ ਸਾਂਭੇ ਨਹੀਂ ਜਾਣੇ। ਇਸ ਕਰਕੇ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਾਡੀ 10 ਦੀ ਜਿਹੜੀ ਕਾਲ ਹੈ ਉਹਨੂੰ ਖਰਾਬ ਕੀਤਾ ਜਾਵੇ, ਲੋਕਾਂ ਤੱਕ ਇਹ ਸੁਨੇਹਾ ਜਾਵੇ ਵੀ 10 ਨੂੰ ਆਉਣ ਦੀ ਲੋੜ ਨਹੀਂ ਹੈ।